ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਾਂ ਬਣਾਉਣ ਲੱਗੇ ਹਾਂ ਅੱਜ ਗਾਜਰ ਦਾ ਹਲਵਾ। ਗਾਜਰਾਂ ਥੋੜ੍ਹੀਆਂ ਬਚ ਗਈਆਂ ਸੀਗੀਆਂ ਤੇ ਮੈਂ ਕਿਹਾ ਚਲੋ, ਹੈ ਤਾਂ ਛੋਟੀਆਂ ਛੋਟੀਆਂ ਸੀ, ਬਰੀਕ ਵਾਲੀਆਂ, ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਬਣਾ ਲੈਂਦੇ ਹਾਂ। ਘਿਓ ਆਪਾਂ ਰੱਖ ਦਿੱਤਾ ਗਰਮ ਕਰਨ ਵਾਸਤੇ, ਦੇਸੀ ਘਿਓ 'ਚ ਥੋੜ੍ਹਾ ਇਹਨੂੰ ਫਰਾਈ ਕਰ ਲੈਂਦੇ, ਦੁੱਧ ਬਾਅਦ 'ਚ ਪਾਉਂਗੀ। ਇੱਧਰ ਬਣ ਰਹੀ ਹੈ ਆਲੂ ਗਾਜਰਾਂ ਮਟਰ ਦੀ ਸਬਜ਼ੀ ਰਾਤ ਵਾਸਤੇ। ਬੱਚੇ ਗਏ ਹੋਏ ਟਿਊਸ਼ਨ ਤੇ, ਤੇ ਮੈਂ ਕਿਹਾ ਚਲੋ ਸਬਜ਼ੀ ਸੁਬਜ਼ੀ ਬਣਾ ਕੇ ਰੱਖ ਲਈ, ਤੇ ਗਾਜਰਾਂ ਥੋੜ੍ਹੀਆਂ ਬਚੀਆਂ ਹੋਈਆਂ ਸੀਗੀਆਂ। ਮੈਂ ਕਿਹਾ ਚਲੋ ਉਹਨੂੰ ਥੋੜ੍ਹਾ ਕੱਦੂਕਸ਼ ਕਰਕੇ ਫਿਰ ਥੋੜ੍ਹਾ ਜਿਹਾ ਗਾਜਰ ਦਾ ਹਲਵਾ ਬਣਾ ਲੈਂਦੇ ਹਾਂ। ਨਾਲੇ ਬੱਚੇ ਵੀ ਖਾ ਲੈਂਦੇ ਖੁਸ਼ ਹੋ ਕੇ। ਥੋੜ੍ਹੇ ਦਿਨ ਪਹਿਲਾਂ ਬਣਾਇਆ ਸੀਗਾ ਤੇ ਬਸ ਥੋੜ੍ਹਾ ਥੋੜ੍ਹਾ ਬਣਾ ਲਵੇ, ਸਹੀ ਆ। ਜਿਵੇਂ 4-5 ਕਿਲੋ ਗਾਜਰਾਂ ਇਕੱਠੀਆਂ ਲੈ ਕੇ ਬਣਾਉਣ ਨੂੰ ਟਾਈਮ ਬਹੁਤ ਲੱਗਦਾ ਵਾ, ਤੇ ਇਹਦੇ ਨਾਲ ਤਾਂ ਬਸ ਥੋੜ੍ਹੀਆਂ ਥੋੜ੍ਹੀਆਂ ਗਾਜਰਾਂ, ਕਿਲੋ ਲੈ ਲਓ, 2 ਕਿਲੋ ਲੈ ਲਓ, ਇੰਨੀਆਂ ਕੁ ਗਾਜਰਾਂ ਬਣਾ ਲਓ ਨਾ, ਤੇ ਸੌਖਾ ਵੀ ਹੁੰਦਾ ਤੇ ਟਾਈਮ ਹੀ ਨਹੀਂ ਲੱਗਦਾ ਜਾ ਕੇ, ਨਾਲ ਤਾਜ਼ਾ ਤਾਜ਼ਾ ਬੰਦਾ ਖਾ ਵੀ ਲੈਂਦਾ, ਨਾਲ ਖਰਾਬ ਹੋਣ ਦਾ ਵੀ ਡਰ ਨਹੀਂ ਹੁੰਦਾ। ਪਿਛਲੀ ਵਾਰ ਮੈਂ ਬਣਾਇਆ ਸੀ 5 ਕਿਲੋ ਮੈਨੂੰ ਲੱਗਦਾ ਗਾਜਰਾਂ ਦਾ, ਤੇ ਸ਼ਾਇਦ ਖੋਆ ਹੀ ਖਰਾਬ ਨਿਕਲਿਆ ਸੀ ਤੇ ਉਹ 3-4 ਦਿਨਾਂ ਪਿੱਛੋਂ ਸਮੈਲ ਜਿਹੀ ਆਉਣ ਲੱਗ ਗਈ ਸੀਗੀ ਤੇ ਬੜਾ ਵੇਸਟ ਹੋਇਆ। ਤਾਂ ਹੁਣ ਮੈਂ ਬਸ ਥੋੜ੍ਹਾ ਥੋੜ੍ਹਾ ਹੀ ਬਣਾਉਣੀ ਹੁੰਦੀ ਹਾਂ ਵੀ ਜਿੰਨਾ ਕੁ ਖਾਣਾ ਮੈਂ, ਕਿਲੋ ਗਾਜਰਾਂ ਲੈ ਲਓ ਚਾਹੇ 2 ਕਿਲੋ। ਇਹ ਕਿਲੋ ਕੁ ਗਾਜਰਾਂ ਸੀਗੀਆਂ ਤੇ ਬਰੀਕ ਵਾਲੀਆਂ, ਤੇ ਮੈਂ ਇਹਨੂੰ ਕੱਦੂਕਸ਼ ਕਰ ਲਿਆ, ਬਸ ਥੋੜ੍ਹਾ ਥੋੜ੍ਹਾ ਕਰਕੇ ਬਣਾ ਲੈਣਾ, ਕਿਉਂਕਿ ਗਾਜਰ ਦੇ ਹਲਵੇ ਦਾ ਕੋਈ ਪਤਾ ਨਹੀਂ ਨਾ, ਦੁੱਧ ਵਾਲਾ ਬਣਾਈਏ ਚਾਹੇ ਖੋਏ ਵਾਲਾ ਬਣਾਈਏ, ਕਈ ਵਾਰ ਸਮੈਲ ਮਤਲਬ ਦੁੱਧ 'ਚੋਂ ਆਉਣ ਲੱਗ ਜਾਂਦੀ 4-5 ਦਿਨਾਂ ਪਿੱਛੋਂ। ਕਈ ਵਾਰ ਨਹੀਂ ਵੀ ਖਰਾਬ ਹੁੰਦਾ, ਤਾਂ ਪਿਛਲੀ ਵਾਰ ਖਰਾਬ ਹੋ ਗਿਆ ਸੀ, ਉਸ ਤੋਂ ਬਾਅਦ ਮੈਂ ਹੁਣ ਥੋੜ੍ਹਾ ਥੋੜ੍ਹਾ ਹੀ ਬਣਾਉਣੀ ਹੁੰਦੀ ਹਾਂ ਜਿੰਨਾ ਕੁ ਖਾਣਾ ਵਾ। ਤੇ ਚਲੋ ਘਿਓ ਹੋ ਗਿਆ ਗਰਮ ਤੇ ਮੈਂ ਹੁਣ ਇਹਦੇ 'ਚ ਗਾਜਰਾਂ ਫਰਾਈ ਕਰਦੀ ਪਈ ਹਾਂ। ਹੁਣ ਗਾਜਰਾਂ ਪਾ ਦਿੱਤੀਆਂ ਘਿਓ ਦੇ ਵਿੱਚ, ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਏਗਾ ਨਾ, ਡਾਰਕ ਕਲਰ ਜਿਹਾ ਹੋ ਜਾਏਗਾ, ਫਿਰ ਉਹਨੂੰ ਕੱਢ ਦਾਂਗੀ ਤੇ ਫਿਰ ਪਾਵਾਂਗੀ ਇਸੇ ਕੜਾਈ ਦੇ ਵਿੱਚ ਦੁੱਧ, ਤੇ ਫਿਰ ਉਹਨੂੰ ਥੋੜ੍ਹਾ ਜਿਹਾ ਕੜਨ ਦੇਵਾਂਗੇ। ਉਸ ਤੋਂ ਬਾਅਦ ਫਿਰ ਵਿੱਚ ਗਾਜਰਾਂ ਪਾ ਦਾਂਗੇ। ਨਾਲ ਪਾਣੀ ਜਿਹਾ ਛੱਡ ਜਾਂਦੀ ਹੁੰਦੀ ਨਾ ਗਾਜਰਾਂ, ਤੇ ਫਰਾਈ ਕਰਕੇ ਬਣਾਓ ਨਾ ਤਾਂ ਵਧੀਆ ਬਣਦੀਆਂ ਨੇ। ਇੱਧਰ ਬਣ ਗਈ ਹੈ, ਧਨੀਆ ਵੀ ਪਾ ਦਿੱਤਾ ਇਹਨੂੰ, ਬਸ ਬਣ ਗਈ, ਹੁਣ ਇਹਨੂੰ ਕਰਾਂਗੀ ਬੰਦ। ਵਧੀਆ ਕਲਰ ਵੀ ਬੜਾ ਸੋਹਣਾ ਆਇਆ ਵਾ। ਸਿੰਪਲ ਜਿਹੇ ਤਰੀਕੇ ਨਾਲ ਹੀ ਬਣਾਈ ਹੈ ਬਸ, ਤੇ ਵਧੀਆ ਬਣੀ ਆ। ਕੋਈ ਜ਼ਿਆਦਾ ਮਸਾਲੇ ਮਸੂਲੇ ਨਹੀਂ ਆਪਾਂ ਪਾਉਂਦੇ ਹੁੰਦੇ, ਬਸ ਸਿੰਪਲ ਜਿਵੇਂ ਡੇਲੀ ਬੇਸਿਕ ਜਿਹੇ ਮਸਾਲੇ ਪੈਂਦੇ ਆ, ਉਸ ਹਿਸਾਬ ਨਾਲ ਬਣਾਈ ਤੇ ਕਲਰ ਦੇਖੋ ਕਿੰਨਾ ਸੋਹਣਾ ਆਇਆ ਵਾ। ਅੱਜ ਕੱਪੜੇ ਵੀ ਵਾਹਵਾ ਧੋਤੇ ਸੀਗੇ, ਤਹਿ ਲਾਉਣੇ ਆ ਹਜੇ, ਥੋੜ੍ਹੇ ਗਿੱਲੇ ਆ ਕਿਉਂਕਿ ਸਰਦੀ ਆ ਨਾ, ਧੁੱਪ ਵੀ ਥੋੜ੍ਹੀ ਰਹਿੰਦੀ ਹੈ ਤੇ ਇਸ ਕਰਕੇ ਅੱਧੇ ਕੁ ਸੁੱਕਦੇ, ਅੱਧੇ ਕੁ ਨਹੀਂ। ਤੇ ਬਾਕੀ ਠਹਿਰ ਕੇ ਤਹਿ ਲਾਉਣੀ ਹੈ। ਪਹਿਲਾਂ ਸੋਚਿਆ ਤਹਿ ਲਾ ਲਵਾਂ ਤੇ ਫਿਰ ਮੈਂ ਕਿਹਾ ਚਲੋ ਬਾਅਦ 'ਚੋਂ ਲਾਉਣੀ ਆ, ਤੇ ਹਜੇ ਹੋਰ ਥੋੜ੍ਹੀ ਹਵਾ ਜਿਹੀ ਲੱਗ ਜੇ। ਧੁੱਪ ਵੀ ਐਂ ਸਵੇਰੇ ਸਵੇਰੇ 10-11 ਵਜੇ ਤੱਕ ਰਹਿੰਦੀ, ਉਦੋਂ ਬਾਅਦ ਗਰਮੀਆਂ ਨੂੰ ਜਿੰਨੀ ਮਰਜ਼ੀ ਸਿੱਧੀ ਧੁੱਪ ਆਉਂਦੀ ਹੈ ਸਾਡੇ, ਸਰਦੀਆਂ ਨੂੰ ਨਹੀਂ ਆਉਂਦੀ। ਸਰਦੀਆਂ ਨੂੰ ਬਸ 11 ਵਜੇ ਤੱਕ ਰਹਿੰਦੀ ਆ, ਫਿਰ ਬਸ ਉਦੋਂ ਬਾਅਦ ਛਾਂ ਹੀ ਰਹਿੰਦੀ ਹੈ, ਉੱਪਰ ਹੀ ਬੈਠਣਾ ਪੈਂਦਾ ਜ਼ਿਆਦਾ ਸਰਦੀ ਹੋਵੇ ਤਾਂ। ਹਜੇ ਤਾਂ ਮੌਸਮ ਜਿਵੇਂ ਠੀਕ ਹੈ ਵੀ ਜ਼ਿਆਦਾ ਧੁੱਪ ਦੀ ਲੋੜ ਨਹੀਂ, ਤੇ ਜੇ ਧੁੱਪ ਧੁੱਪ ਸੇਕਣੀ ਤਾਂ ਆਪਾਂ ਉੱਪਰ ਹੀ ਜਾਈਦਾ ਵਾ। ਤੇ ਮੈਂ ਕੱਪੜੇ ਲਾਉਣੇ ਆ ਤਹਿ, ਅੱਜ ਥੋੜ੍ਹੀ ਬੈੱਡ ਸ਼ੀਟਸ ਧੋਤੀਆਂ ਸੀਗੀਆਂ। 5 ਕੁ ਵਜੇ ਦਾ ਟਾਈਮ ਆ ਤੇ ਪਰ ਐਂ ਹੋ ਜਾਂਦਾ ਟਾਈਮ, ਮੈਂ ਕਹਿੰਦੀ ਹਾਂ ਜਿਵੇਂ ਬਸ ਕਿੰਨਾ ਟਾਈਮ ਹੋ ਗਿਆ। ਬਸ ਆਹ 6, 7, 6 ਵਜੇ ਤੋਂ ਬਾਅਦ ਬਸ ਹਨੇਰਾ ਸ਼ੁਰੂ ਹੋ ਜਾਂਦਾ ਵਾ। ਚਲੋ ਗਾਜਰਾਂ ਵੀ ਆਪਣੇ ਇੱਧਰ ਹੋ ਗਈਆਂ ਫਰਾਈ, ਕਲਰ ਹੋ ਗਿਆ ਚੇਂਜ ਇਹਦਾ ਗਾਜਰਾਂ ਦਾ।
ਤੇ ਕੱਢਾਂਗੀ ਹੁਣ। ਪਾਣੀ ਵੀ ਮਤਲਬ ਸੁੱਕ ਗਿਆ ਇਹਦਾ ਗਾਜਰਾਂ ਦਾ। ਹੁਣ ਮੈਂ ਇਹਨੂੰ ਕੱਢ ਕੇ ਇਹਦੇ 'ਚ ਹੀ ਦੁੱਧ ਪਾ ਦੇਵਾਂਗੀ। ਪਾਣੀ ਵੀ ਚੰਗੀ ਤਰ੍ਹਾਂ ਸੁੱਕ ਗਿਆ, ਬਸ ਇਹਦੇ 'ਚ ਹੁਣ ਮੈਂ ਪਾ ਦੇਵਾਂਗੀ ਦੁੱਧ। ਜਿੰਨਾ ਕੁ ਥੋੜ੍ਹਾ ਬਣਾਈਏ, ਬਣਾਉਣਾ ਵੀ ਈਜ਼ੀ ਹੁੰਦਾ ਵਾ। ਜ਼ਿਆਦਾ ਬਣਾ ਲਓ, ਫਿਰ ਓਨਾ ਟਾਈਮ ਵੀ ਲੱਗਦਾ ਵਾ, ਫਿਰ ਵੱਡੀ ਕੜਾਹੀ ਚੱਕਣੀ ਪੈਂਦੀ ਹੈ। ਇਹ ਹੁਣ ਛੋਟੀ ਕੜਾਹੀ 'ਚ ਹੀ ਬਣ ਜਾਂਦਾ ਵਧੀਆ। ਦੁੱਧ ਵੀ ਮੈਂ ਫੁੱਲ ਮਲਾਈ ਵਾਲੀ ਪਾ ਦਿੱਤਾ ਸੀ, ਨਾਲ ਹੀ ਮਲਾਈ ਸੀਗੀ ਮੋਟੀ ਮੋਟੀ ਵਧੀਆ ਸੀ। ਮੈਂ ਕਿਹਾ ਚੱਲ ਨਾਲ ਹੀ ਮਲਾਈ ਪਾ ਦਿੰਨੇ ਆ ਤੇ ਵਧੀਆ ਇਹਦਾ ਖੋਆ ਜਿਹਾ ਵੀ ਵਧੀਆ ਤਿਆਰ ਹੋ ਜਾਊਗਾ। ਫਿਰ ਨਾ ਵਧੀਆ ਸੰਘਣਾ, ਜਿੰਨਾ ਦੁੱਧ ਸੰਘਣਾ ਹੋਊਗਾ, ਉਨਾ ਹੀ ਵਧੀਆ ਖੋਆ ਜਿਹਾ ਬਣ ਕੇ ਤਿਆਰ ਹੁੰਦਾ ਵਾ ਤੇ ਨਾਲ ਗਜਰੇਲਾ ਸਵਾਦ ਵੀ ਲੱਗਦਾ ਵਾ। ਉਹੀ ਮਤਲਬ ਟੇਸਟ ਜਿਹਾ ਜਦੋਂ ਤੱਕ ਖੋਏ ਦਾ ਵਿੱਚ ਆਵੇ ਨਾ ਗਾਜਰਾਂ 'ਚੋਂ, ਫਿਰ ਕੱਲੀਆਂ ਗਾਜਰਾਂ ਜਿਹੀਆਂ ਵੀ ਸਵਾਦ ਨਹੀਂ ਲੱਗਦੀਆਂ। ਇਸ ਲਈ ਨਾ ਮੈਂ ਮਲਾਈ ਵੀ, ਫੁੱਲ ਫੈਟ ਦੁੱਧ ਸੀ ਤੇ ਮਲਾਈ ਵੀ ਉੱਤੇ ਵਾਧੂ ਪਈ ਸੀ ਤੇ ਮੈਂ ਨਾਲ ਹੀ ਦੁੱਧ ਦੇ ਵਿੱਚ ਪਾ ਦਿੱਤੀ। ਤੇ ਮੈਂ ਕਿਹਾ ਚਲੋ ਵਧੀਆ ਕੜ੍ਹ ਜੂਗਾ। ਹੁਣ ਲੱਗੂਗਾ ਟਾਈਮ, ਸਿਮ ਤੇ ਕਰਕੇ ਇਹਨੂੰ ਤੇ ਵੇਟ ਕਰਦੇ ਹਾਂ, ਹੋਰ ਕੰਮ ਕਰ ਲੈਂਦੇ ਓਨਾ ਟਾਈਮ। ਦੁੱਧ ਵੀ ਵਾਹਵਾ ਸੰਘਣਾ ਹੋ ਗਿਆ ਵਾ, ਮਲਾਈ ਵਾਲਾ ਸੀ ਨਾ, ਉਹ ਜਲਦੀ ਸੰਘਣਾ ਹੋ ਜਾਂਦਾ ਫੁੱਲ ਫੈਟ ਪਾਓ ਤਾਂ। ਬਸ ਥੋੜ੍ਹੇ ਟਾਈਮ ਤੱਕ ਫੇਰ ਗਾਜਰਾਂ ਪਾ ਦਾਂਗੇ। ਹਜੇ ਥੋੜ੍ਹਾ ਜਿਹਾ ਹੋਰ ਘੱਟ ਹੋਣ ਨੂੰ, ਫਿਰ ਉਹ ਤੋਂ ਬਾਅਦ ਪਾਵਾਂਗੇ ਗਾਜਰਾਂ। ਹੁਣ ਕੱਟਦੀ ਹਾਂ ਡਰਾਈ ਫਰੂਟ। ਗਾਜਰਾਂ ਵਿੱਚ ਪਾ ਦਿੱਤੀਆਂ ਦੁੱਧ ਦੇ, ਹੁਣ ਇਹਦੇ 'ਚ ਰਿੱਝਦੀਆਂ ਰਹਿਣਗੀਆਂ, ਕਿਉਂਕਿ ਫਿਰ ਥੋੜ੍ਹਾ ਜਿਹਾ ਬਾਹਲਾ ਘੱਟ ਹੋ ਜੇ, ਫਿਰ ਉਹ ਤੋਂ ਬਾਅਦ ਗਾਜਰਾਂ ਨਾ ਕੱਚੀਆਂ ਰਹਿ ਜਾਂਦੀਆਂ। ਇਸ ਲਈ ਨਾ ਮੈਂ ਪਾ ਹੀ ਦਿੱਤਾ ਦੁੱਧ, ਗਾਜਰਾਂ ਮਤਲਬ ਵਿੱਚ ਦੁੱਧ ਦੇ, ਉਹ ਰਿੱਝਦੀਆਂ ਰਹਿਣਗੀਆਂ। ਕੁਛ ਤਾਂ ਪਹਿਲਾਂ ਫਰਾਈ ਕੀਤੀਆਂ ਹੁੰਦੀਆਂ, ਪਰ ਫਿਰ ਵੀ ਥੋੜ੍ਹਾ ਟਾਈਮ ਦੁੱਧ 'ਚ ਰਿੱਝਦੀਆਂ ਰਹਿਣ ਨਾ, ਫਿਰ ਚੰਗੀ ਤਰ੍ਹਾਂ ਵਧੀਆ ਪੱਕ ਜਾਂਦੀਆਂ ਨੇ। ਚੀਨੀ ਵੀ ਪਾ ਦਿੱਤੀ ਆ ਤੇ ਨਾਲ ਪਾ ਦਿੱਤੇ ਇਲਾਇਚੀਆਂ ਦੇ ਦਾਣੇ। ਇਲਾਇਚੀ ਨਾ ਪਹਿਲਾਂ ਮੈਂ ਪਾਉਣੀ ਸੀ, ਮੈਨੂੰ ਯਾਦ ਹੀ ਨਹੀਂ ਰਿਹਾ, ਬਾਅਦ 'ਚੋਂ ਚੇਤਾ ਆਇਆ ਤਾਂ ਹੁਣ ਮੈਂ ਪਾ ਦਿੱਤੀ ਇੱਕ ਇਲਾਇਚੀ। ਨਹੀਂ ਤਾਂ ਜਦੋਂ ਦੁੱਧ ਹੁੰਦਾ ਨਹੀਂ, ਮੈਂ ਬੋਇਲ ਕਰਦੀ ਹੁੰਦੀ ਮਤਲਬ, ਉਦੋਂ ਹੀ ਪਾ ਦਈਦੀ ਹੁੰਦੀ ਆ ਇਲਾਇਚੀ। ਤੇ ਪਹਿਲਾਂ ਯਾਦ ਨਹੀਂ ਰਿਹਾ ਤੇ ਮੈਨੂੰ ਹੁਣ ਯਾਦ ਆਇਆ ਤੇ ਮੈਂ ਕਿਹਾ ਚਲੋ ਕੋਈ ਨਹੀਂ, ਆਪੇ ਟੇਸਟ ਹੁੰਦਾ ਫਿਰੂਗਾ। ਚੀਨੀ ਵੀ ਪਾ ਦਿੱਤੀ ਆ। ਹੁਣ ਇਹ ਲੱਗੇਗਾ ਟਾਈਮ ਸੁੱਕਣ ਤੇ ਨਾ, ਦੁੱਧ ਬਹੁਤ ਟਾਈਮ ਲੱਗ ਜਾਂਦਾ ਜਦੋਂ ਗਾਜਰਾਂ ਪਾ ਦਈਏ। ਮੈਂ ਗਾਜਰਾਂ ਵੀ ਜਲਦੀ ਤਾਂ ਹੀ ਪਾ ਦਿੱਤੀਆਂ ਸੀ, ਮੈਂ ਕਿਹਾ ਚੱਲ ਰਿੱਝਦੀਆਂ ਰਹਿਣਗੀਆਂ ਗਾਜਰਾਂ ਹੌਲੀ ਹੌਲੀ, ਕੱਚੀਆਂ ਨਹੀਂ ਰਹਿਣਗੀਆਂ।
ਗਾਜਰ ਦਾ ਹਲਵਾ ਪੂਰਾ ਤਿਆਰ, ਪੂਰਾ ਬਣ ਗਿਆ। ਗੈਸ ਕਰਤਾ ਆਪਾਂ ਬੰਦ। ਫਰੂਟ ਵੀ ਪਾ ਦਿੱਤੇ ਤੇ ਗਾਜਰ ਦਾ ਹਲਵਾ ਚੈੱਕ ਕਰੋ, ਬਹੁਤ ਵਧੀਆ, ਮਤਲਬ ਕਲਰ ਹੀ ਬੜਾ ਸੋਹਣਾ ਆਇਆ ਵਾ। ਚਲੋ ਜੀ, ਆਪਣਾ ਤਿਆਰ ਹੈ ਗਾਜਰ ਦਾ ਹਲਵਾ। ਕਲਰ ਬਹੁਤ ਸੋਹਣਾ ਆਇਆ ਵਾ, ਵਧੀਆ ਖੋਆ, ਮਤਲਬ ਮਲਾਈ ਪਾ ਕੇ ਨਾ ਵਧੀਆ ਦੁੱਧ ਨਾਲ, ਤੇ ਵਧੀਆ ਸੰਘਣਾ ਸੰਘਣਾ ਹੋ ਗਿਆ ਵਾ। ਆਪਣਾ ਰੈਡੀ ਹੈ ਗਾਜਰ ਦਾ ਹਲਵਾ। ਸੌਗੀ ਹੈ ਨਹੀਂ ਸੀ, ਨਹੀਂ ਤੇ ਮੈਂ ਸੌਗੀ ਵੀ ਪਾਉਣੀ ਸੀਗੀ, ਤੇ ਨਹੀਂ ਮੈਂ ਉਹ ਵੀ ਪਾਉਣੀ ਸੀਗੀ। ਤੇ ਵਧੀਆ ਬਹੁਤ ਸੋਹਣਾ ਬਣ ਗਿਆ ਗਾਜਰ ਦਾ ਹਲਵਾ, ਕਲਰ ਹੀ ਬੜਾ ਪਿਆਰਾ ਆਇਆ, ਮਤਲਬ ਉੱਪਰ ਬਹੁਤ ਸੋਹਣਾ ਆਇਆ ਵਾ, ਸੰਘਣਾ ਜਿਹਾ ਹੋ ਗਿਆ ਪੂਰੇ। ਖੋਏ ਦੀ ਜ਼ਰੂਰਤ ਨਹੀਂ ਹੈਗੀ, ਜੇ ਆਪਾਂ ਕਹਿੰਦੇ ਨਾ ਖੋਆ ਅਲੱਗ ਪਾਉਣਾ ਪੈਂਦਾ, ਦੁੱਧ ਹੀ ਵਧੀਆ ਪਾ ਦਿਓ, ਫੁੱਲ ਫੈਟ ਵਾਲਾ, ਮਲਾਈ ਪਾ ਦਿਓ ਨਾਲ ਹੀ ਹੁੰਦੀ, ਤੇ ਵਧੀਆ ਬਣਦਾ ਵਾ। ਆਪਣਾ ਹੁਣ ਤਿਆਰ ਹੈ ਰਾਤ ਦੇ ਡਿਨਰ ਵਾਸਤੇ। ਸਬਜ਼ੀ ਵੀ ਬਣ ਗਈ ਸੀਗੀ ਤੇ ਇੱਧਰ ਸਬਜ਼ੀ ਵੀ ਆਪਣੀ ਤਿਆਰ ਸੀ, ਜਦੋਂ ਬਣਾ ਲਈ ਸੀ, ਆਲੂ ਗਾਜਰਾਂ ਮਟਰ ਦੀ, ਨਾਲ ਗਾਜਰ ਦਾ ਹਲਵਾ ਜੀ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਖਾਓ, ਸਰਦੀਆਂ ਦੇ ਨਜ਼ਾਰੇ ਲਓ, ਗਾਜਰ ਦੇ ਹਲਵੇ ਬਣਾ ਲਓ, ਲੱਡੂ ਬਣਾ ਲਓ। ਬਸ ਇਹੀ ਹੈ ਵਧੀਆ ਸਰਦੀਆਂ ਦੀ ਰੈਸਪੀਜ਼। ਗਰਮੀਆਂ ਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ ਤਾਂ ਸਰਦੀਆਂ ਨੂੰ ਵਧੀਆ ਟਾਈਮ ਪਾਸ ਵੀ। ਬਾਏ ਬਾਏ, ਸਤਿ ਸ਼੍ਰੀ ਅਕਾਲ। ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਨਾਲ ਫੋਲੋ ਵੀ ਕਰ ਲਓ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਓਕੇ ਜੀ।